ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਪੇਸ਼ ਕਰਦੇ ਹਾਂ ਕਹਾਣੀ ਦਾ ਅਗਲਾ ਭਾਗ। ਅੱਕਿਆ ਹੋਇਆ ਕੰਵਰ ਵੀ ਦੁਰਗਾ ਨੂੰ ਬੁਲਾਉਣੋਂ ਹਟ ਗਿਆ। ਉਹ ਸਾਰਾ ਦਿਨ ਬਾਹਰ ਸ਼ਿਕਾਰ ਖੇਡਦਾ ਜਾਂ ਕਿਤੇ ਹੋਰ ਘੁੰਮਣ ਚਲਾ ਜਾਂਦਾ ਤੇ ਹਨੇਰੇ ਹੋਏ ਘਰ ਲੌਟਦਾ। ਦੁਰਗਾ ਨਾਲ ਉਹ ਵੀ ਹੌਲੀ-ਹੌਲੀ ਟੁੱਟ ਗਿਆ ਸੀ। ਇੱਕ ਦਿਨ ਸੀਮਾ ਹਵੇਲੀ ਨਾ ਜਾ ਸਕੀ। ਅਚਾਨਕ ਉਸਦੀ ਅੰਮਾ ਦੀ ਤਬੀਅਤ ਖਰਾਬ ਹੋਣ ਕਾਰਨ ਕਿ ਉਹ ਘਰ ਹੀ ਰਹੀ। ਬੱਚਿਆਂ ਦੀ ਸੰਭਾਲ ਦਾ ਕੰਮ ਦਾਦੀ ਦੇ ਨਾਲ-ਨਾਲ ਦਾਸੀ ਨੂੰ ਵੀ ਕਰਨਾ ਪਿਆ। ਉਹ ਦੁਪਹਿਰ ਤੱਕ ਹੀ ਆ ਚੁੱਕੀ ਸੀ। ਦਾਦੀ ਨੇ ਵੀ ਨੂਰਾਂ ਨੂੰ ਸੁਨੇਹਾ ਭੇਜਿਆ, ਪਰ ਉਹ ਆ ਨਾ ਸਕੀ। ਮੰਗਲ ਨੂੰ ਵੀ ਸੀਮਾ ਦਾ ਹਵੇਲੀ ਜਾਣਾ ਪਤਾ ਚੱਲ ਚੁੱਕਿਆ ਸੀ। ਇਸ ਤੋਂ ਪਹਿਲਾਂ ਉਹ ਉਸ ਨੂੰ ਕੁਝ ਬੋਲਦਾ, ਉਸ ਦੀ ਮਾਂ ਨੇ ਉਸ ਨੂੰ ਝਟਕ ਦਿੱਤਾ ਕਿ ਉਹ ਉਸ ਦੀ ਇਜਾਜ਼ਤ ਤੇ ਵੱਡੀ ਮਾਲਕਣ ਦੇ ਕਹਿਣ ਤੇ ਕੰਮ ਕਰਦੀ ਹੈ, ਤਾਂ ਕੀ ਹੋਇਆ, ਬੱਚਿਆਂ ਨੂੰ ਤਾਂ ਸਾਂਭਣ ਜਾਣਾ ਹੁੰਦਾ। ਉਹ ਚੁੱਪ ਰਿਹਾ, ਸੋਚਿਆ ਸਹੀ ਹੈ। ਅਗਲੇ ਦਿਨ ਬੱਚਿਆਂ ਦਾ ਪਹਿਲਾ ਜਨਮ ਦਿਨ ਸੀ। ਸਾਰੀ ਹਵੇਲੀ ਫਿਰ ਤੋਂ ਸਜਾਈ ਗਈ। ਨੂਰਾਂ ਬਣੀ ਸੀਮਾ ਵੀ ਹਵੇਲੀ ਵੱਲ ਜਾ ਰਹੀ ਸੀ। ਹਵੇਲੀ ਸਾਹਮਣੇ ਖੜ੍ਹ ਕੇ ਉਸ ਨੂੰ ਚੇਤਾ ਆਇਆ ਕਿ ਇੱਕ ਸਾਲ ਪਹਿਲਾਂ ਜਿਹੜੀ ਸਜੀ ਹੋਈ ਹਵੇਲੀ ਨੇ ਉਸ ਨੂੰ ਮੋਹ ਲਿਆ ਸੀ, ਅੱਜ ਉਹੀ ਦੁਬਾਰਾ ਸਜੀ ਦੇਖ ਉਸ ਦਾ ਫਿਰ ਚਿੱਤ ਘਬਰਾਉਣ ਲੱਗਿਆ। ਕਿਤੇ ਫਿਰ ਤੋਂ ਇਸ ਚਮਕ ਨਾਲ ਉਸ ਦੀ ਜ਼ਿੰਦਗੀ ਦੀ ਚਮਕ ਖਤਰੇ 'ਚ ਨਾ ਪੈ ਜਾਵੇ। ਫਿਰ ਉਸ ਨੂੰ ਯਾਦ ਆਇਆ ਕਿ ਉਸ ਦੇ ਬੱਚਿਆਂ ਦਾ ਪਹਿਲਾ ਜਨਮ ਦਿਨ ਹੈ ਤੇ ਥੋੜ੍ਹਾ ਮੁਸਕਰਾ ਕੇ ਅੰਦਰ ਚਲੀ ਗਈ। ਅੰਦਰ ਰਾਜਸਥਾਨੀ ਨਾਚ ਹੋ ਰਿਹਾ ਸੀ। ਨੂਰਾਂ ਉਹਨਾਂ ਵਿੱਚ ਦੀ ਲੰਘ ਕੇ ਉੱਪਰ ਪੌੜੀਆਂ ਚੜ੍ਹ ਗਈ ਤੇ ਅੰਦਰ ਜਾ ਕੇ ਦੇਖਿਆ ਕਿ ਬੱਚੇ ਤਿਆਰ ਨਹੀਂ ਹੋ ਰਹੇ ਸਨ। ਦਾਸੀ ਤੇ ਦੁਰਗਾ ਉਹਨਾਂ ਨਾਲ ਬਦਤਮੀਜ਼ੀ ਕਰ ਰਹੀਆਂ ਸਨ। ਜਦ ਦਾਦੀ ਵੀ ਉਸੇ ਸਮੇਂ ਉੱਥੇ ਆਈ, ਉਹ ਪਿਆਰ ਨਾਲ ਪੇਸ਼ ਆਉਣ ਦੀ ਐਕਟਿੰਗ ਕਰਨ ਲੱਗ ਪਈਆਂ। ਦਾਦੀ ਨੇ ਦੁਰਗਾ ਨੂੰ ਤਿਆਰ ਹੋਣ ਲਈ ਭੇਜ ਦਿੱਤਾ। ਉਹ ਦੋਵੇਂ ਚਲੀਆਂ ਗਈਆਂ ਤੇ ਨੂਰਾਂ ਨੂੰ ਅੰਦਰ ਜਾਣ ਲਈ ਕਿਹਾ। ਉਸ ਨੇ ਬੱਚਿਆਂ ਨੂੰ ਵਧੀਆ ਤਿਆਰ ਕਰ ਖਾਣਾ ਖੁਆਇਆ। ਬੱਚੇ ਉਸ ਦੀ ਆਵਾਜ਼ ਪਹਿਚਾਣ ਤੁਰੰਤ ਖਾ ਰਹੇ ਸਨ ਖਾਣਾ। ਇਹ ਦੇਖ ਦਾਦੀ ਵੀ ਖੁਸ਼ ਹੋਈ। ਦਾਦੀ ਨੇ ਨੂਰਾਂ ਨੂੰ ਕਿਹਾ, ਸੀਮਾ, ਦੁੱਧ ਵੀ ਪਿਲਾ ਦੋ। ਸੀਮਾ ਨੇ ਜਲਦੀ ਨਾਲ ਇੱਕ ਨੂੰ ਕੁੱਛੜ ਚੱਕ ਲਿਆ। ਫਿਰ ਉਸ ਨੂੰ ਯਾਦ ਆਇਆ ਤੇ ਅਣਜਾਣ ਬਣੀ ਰਹੀ। ਦੂੰ ਦੂ ਦੂਧ, ਮੈਂ ਲਾਤੀ ਹੂੰ ਰਸੋਈ ਸੇ। ਉਹ ਉੱਠਣ ਲੱਗੀ ਤਾਂ ਦਾਦੀ ਨੇ ਉਸਦੇ ਮੋਢੇ ਤੇ ਹੱਥ ਰੱਖਿਆ ਤੇ ਉਹ ਸਹਿਮ ਗਈ। ਦਾਦੀ ਨੇ ਦਰਵਾਜ਼ਾ ਬੰਦ ਕਰਕੇ ਕਿਹਾ, ਮੈਨੇ ਤੁਝੇ ਨੂਰਾ ਨਹੀਂ, ਸੀਮਾ ਕਹਾ। ਸੀਮਾ ਡਰ ਗਈ, ਉਸ ਨੂੰ ਪਸੀਨਾ ਆਉਣ ਲੱਗਿਆ। ਕੁਝ ਬੋਲਣ ਲੱਗੀ ਤਾਂ ਦਾਦੀ ਨੇ ਉਸਦੇ ਚਿਹਰੇ ਤੋਂ ਘੁੰਗਟ ਹਟਾ ਦਿੱਤਾ ਤੇ ਹੱਥ ਜੋੜ ਕੇ ਕਿਹਾ, ਤੇਰੇ ਸਾਥ ਜੋ ਹੁਆ ਮੈਂ ਮਾਫੀ ਮੰਗਤੀ ਹੂੰ। ਸੀਮਾ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਦਾਦੀ ਦੇ ਗਲ ਲੱਗ ਕੇ ਰੋਣ ਲੱਗ ਪਈ ਤੇ ਪੁੱਛਿਆ ਕਿ ਉਸ ਨੂੰ ਕਿਵੇਂ ਪਤਾ ਲੱਗਾ, ਤਾਂ ਦਾਦੀ ਨੇ ਕਿਹਾ, ਉਸਨੇ ਵੀ ਜਵਾਕ ਜੰਮੇ ਨੇ ਤੇ ਜਵਾਕ ਜੰਮਣ ਵਾਲੀ ਦੀ ਕੀ ਹਾਲਤ ਹੁੰਦੀ ਹੈ, ਉਸ ਨੂੰ ਵੀ ਪਤਾ ਹੈ। ਦੁਰਗਾ ਵਿੱਚ ਮਾਂ ਵਾਲਾ ਤਾਂ ਕੋਈ ਗੁਣ ਨਹੀਂ। ਜੇ ਉਸਨੇ ਐਕਟਿੰਗ ਹੀ ਕਰਨੀ ਸੀ ਤਾਂ ਬੱਚਿਆਂ ਨੂੰ ਇੱਕ ਵਾਰੀ ਹਿੱਕ ਨਾਲ ਲਗਾ ਕੇ ਤਾਂ ਵੇਖ ਲੈਂਦੀ, ਪਰ ਅਜਿਹਾ ਤਾਂ ਕਦੇ ਹੋਇਆ ਹੀ ਨਹੀਂ। ਦੂਸਰਾ ਕੁੰਵਰ ਪ੍ਰਤਾਪ ਨੇ ਵੀ ਸ਼ਰਾਬ ਪੀ ਕੇ ਕਿੰਨੇ ਵਾਰੀ ਮੈਨੂੰ ਕਿਹਾ ਕਿ ਦੁਰਗਾ ਨੇ ਕਦੇ ਉਸ ਨੂੰ ਪਤੀ ਹੋਣ ਦਾ ਹੱਕ ਹੀ ਨਹੀਂ ਦਿੱਤਾ, ਨਾ ਹੀ ਉਹ ਉਸ ਨੂੰ ਸਮਝਦਾ ਹੈ, ਤਾਂ ਬੱਚੇ ਕਿੱਥੋਂ ਆ ਗਏ? ਉੱਥੋਂ ਹੀ ਮੈਂ ਸਮਝ ਗਈ ਸੀ ਕੁਝ ਤਾਂ ਹੈ ਜੋ ਸਹੀ ਨਹੀਂ। ਮੈਂ ਇੱਕ ਦਿਨ ਤੈਨੂੰ ਆਉਂਦਿਆਂ ਦੇਖ ਕਮਰੇ 'ਚ ਲੁਕ ਗਈ ਸੀ, ਤਾਂ ਜਾ ਕੇ ਪਤਾ ਚੱਲਿਆ ਕਿ ਅਸਲੀ ਮਾਂ ਕੌਣ ਹੈ। ਮੈਨੂੰ ਵੀ ਬਹੁਤ ਖੁਸ਼ੀ ਹੋਈ ਹੈ ਕਿ ਕਿਸ ਤਰ੍ਹਾਂ ਉਹਨਾਂ ਦੀ ਮਾਂ ਉਹਨਾਂ ਲਈ ਕਿੱਥੋਂ ਚੱਲ ਕੇ ਆਉਂਦੀ ਹੈ।
ਸੀਮਾ ਸ਼ਾਂਤ ਹੋ ਬੱਚਿਆਂ ਨੂੰ ਵਾਰੀ-ਵਾਰੀ ਦੁੱਧ ਪਿਆਉਣ ਲੱਗੀ ਤੇ ਦਾਦੀ ਨੂੰ ਪੁੱਛਿਆ ਕਿ ਤੁਸੀਂ ਪਹਿਲਾਂ ਕਿਉਂ ਨਹੀਂ ਮੇਰੇ ਨਾਲ ਗੱਲ ਕੀਤੀ? ਤਾਂ ਦਾਦੀ ਨੇ ਦੱਸਿਆ ਕਿ ਉਹਨਾਂ ਨੇ ਸੋਚਿਆ ਇੱਕ ਵਾਰੀ ਇਸੇ ਤਰ੍ਹਾਂ ਹੀ ਚੱਲਣ ਦੇ, ਪਰ ਹੁਣ ਸਹੀ ਸਮਾਂ ਆ ਗਿਆ ਦੱਸਣ ਦਾ। ਮੈਨੂੰ ਇਸ ਦੁਰਗਾ ਤੋਂ ਡਰ ਲੱਗਦਾ, ਇਹ ਬਹੁਤ ਖਤਰਨਾਕ ਹੈ ਤੇ ਤੂੰ ਆਪਣਾ ਰਸਤਾ ਆਪੇ ਦੇਖ। ਸੀਮਾ ਨੇ ਡੋਰਾ ਨੂੰ ਦੱਸਿਆ ਕਿ ਜਿਸ ਦਿਨ ਉਸਨੇ ਨਵਾਬ ਕੁੰਵਰ ਪ੍ਰਤਾਪ ਤੇ ਹਮਲਾ ਕੀਤਾ ਸੀ, ਉਸ ਨੂੰ ਉਸ ਦਿਨ ਇਹ ਨਹੀਂ ਸੀ ਪਤਾ ਕਿ ਨਵਾਬ ਕੁੰਵਰ ਗਲਤ ਨਹੀਂ ਹੈ। ਅਸਲ ਵਿੱਚ ਉਹ ਉੱਥੇ ਖੂਹ ਕੋਲੇ ਖੜ੍ਹ ਕੁਝ ਦੱਸਣਾ ਚਾਹੁੰਦਾ ਸੀ, ਜਦ ਕਿ ਡੋਰਾ ਉੱਥੋਂ ਭੱਜ ਰਹੀ ਸੀ। ਤਦ ਉਸਨੇ ਡੋਰਾ ਨੂੰ ਖੜੇ ਰਹਿਣ ਲਈ ਜ਼ੋਰ ਪਾਇਆ ਸੀ ਤੇ ਇਸ ਸਥਿਤੀ ਨੂੰ ਸੀਮਾ ਨੇ ਗਲਤ ਸਮਝ ਕੇ ਹਮਲਾ ਕਰ ਦਿੱਤਾ। डोरा, आप सच कह रही हो, उस रात हमें भी तो आपस में बात करने का मौका नहीं मिला और सुबह होते ही हम वहां से निकल पड़े और वहां जाकर पता चला कि तुम तो आई ही नहीं, इसलिए मैं वापस आई हूँ। सीमा, हाँ डोरा, मुझे तकरीबन एक साल से ऊपर हो गया हवेली में और नवाब का कुछ भी गलत नहीं देखा, ना ही कोई सुना, गलत असर पड़ा किसी पर। एक बात तो मेरी समझ नहीं आई कि तन्ने नवाब कैसे जानता। ਡੋਰਾ ਨੇ ਵੀ ਆਪਣੀ ਗੱਲ ਦੱਸੀ ਕਿ ਜਦੋਂ ਉਹ ਕਬੀਲੇ ਵਿੱਚ ਨਵੇਂ-ਨਵੇਂ ਆਏ ਸੀ ਤਾਂ ਉਹ ਕਿਸੇ ਨੂੰ ਨਹੀਂ ਜਾਣਦੀ ਸੀ। ਉਸ ਵਕਤ ਸੀਮਾ ਦਾ ਧਿਆਨ ਉਦੋਂ ਆਪਣੇ ਬੱਚੇ ਪਾਲਣ ਵਿੱਚ ਸੀ। ਡੋਰਾ ਜਦ ਹਵੇਲੀ ਵਾਲੇ ਰਸਤੇ ਜੰਗਲ ਵਿੱਚ ਬਾਲਣ ਲਈ ਲੱਕੜੀ ਇਕੱਠੀ ਕਰਨ ਤੇ ਆਪਣੀ ਬੱਕਰੀ ਨੂੰ ਚਾਰਨ ਲਈ ਨਿਕਲਦੀ ਸੀ ਤਾਂ ਕੁੰਵਰ ਦੀ ਨਿਗਾਹ ਵਿੱਚ ਆ ਗਈ। ਉਹ ਵੀ ਰੋਜ਼ ਆਮ ਇਨਸਾਨ ਬਣ ਉਸ ਨੂੰ ਦੇਖਣ ਲਈ ਆ ਜਾਂਦਾ ਤੇ ਡੋਰਾ ਦਾ ਖਿਆਲ ਕਰਦਾ ਰਹਿੰਦਾ, ਪਰ ਘਰੇ ਦੁਰਗਾ ਨੂੰ ਤਾਂ ਉਸ ਨਾਲ ਕੋਈ ਮਤਲਬ ਨਹੀਂ ਸੀ। ਹੌਲੀ-ਹੌਲੀ ਉਹ ਡੋਰਾ ਨੂੰ ਬੁਲਾਉਣ ਲੱਗਿਆ। ਮੰਦਰ ਦਾ ਕੋਈ ਪ੍ਰੋਗਰਾਮ ਹੁੰਦਾ ਤਾਂ ਡੋਰਾ ਨਾਲ ਮਿਲ ਕੇ ਕੰਮ ਕਰਾ ਦਿੰਦਾ। ਨਵੇਂ-ਨਵੇਂ ਅੱਲ੍ਹੜਪੁਣੇ ਵਿੱਚ ਆਈ ਡੋਰਾ ਨੇ ਵੀ ਉਸ ਦੁਆਰਾ ਲਿਆਂਦੀਆਂ ਝਾਂਜਰਾਂ ਸਵੀਕਾਰ ਕਰ ਲਈਆਂ, ਪਰ ਅਸਲ ਵਿੱਚ ਅਜਿਹਾ ਕੁਝ ਨਹੀਂ ਸੀ। ਉਹ ਆਪਣੀ ਮਦਦ ਲਈ ਡੋਰਾ ਨੂੰ ਇੱਕ ਚੰਗੀ ਦੋਸਤ ਬਣਾ ਰਿਹਾ ਸੀ। ਇਸ ਤਰ੍ਹਾਂ ਉਹ 2-4 ਦਿਨ ਮਿਲਦੇ ਰਹੇ, ਲੱਕੜਾਂ ਕੱਟਦੇ, ਮੰਦਰ ਦੀ ਸੇਵਾ ਕਰਦੇ, ਸਾਫ਼ ਸਫਾਈ ਕਰਾਉਂਦੇ। ਡੋਰਾ ਨੂੰ ਹੋਰ ਵੀ ਚੰਗਾ ਲੱਗਣ ਲੱਗਿਆ ਸੀ। ਇਸ ਤੋਂ ਪਹਿਲਾਂ ਕਿ ਉਹਨਾਂ ਦੀ ਦੋਸਤੀ ਹੁੰਦੀ, ਇੱਕ ਦਿਨ ਡੋਰਾ ਨੂੰ ਮੰਗਲ ਨੇ ਰਸਤੇ ਵਿੱਚ ਘੇਰ ਲਿਆ ਤੇ ਉਸ ਨੂੰ ਕੰਵਰ ਬਾਰੇ ਗਲਤ ਖਬਰਾਂ ਦੇ ਦਿੱਤੀਆਂ, ਕਿਉਂਕਿ ਮੰਗਲ ਦੁਰਗਾ ਦਾ ਚਮਚਾ ਜੋ ਸੀ ਤੇ ਲਾਲਚ ਵਿੱਚ ਆ ਕੇ ਹਰ ਕੰਮ ਕਰ ਦਿੰਦਾ। ਡੋਰਾ ਇਹ ਸਭ ਸੁਣ ਕੇ ਘਰ ਆ ਗਈ। ਉਸਨੇ ਸੁਣਿਆ ਹੋਇਆ ਸੀ ਕਿ ਸੀਮਾ ਹਵੇਲੀ ਕੁੰਵਰ ਦੇ ਬੱਚੇ ਸਾਂਭਣ ਜਾਂਦੀ ਹੈ, ਇਸ ਲਈ ਉਸਨੇ ਉਦੋਂ ਹੋਰ ਜਾਣਨ ਲਈ ਸੀਮਾ ਨਾਲ ਦੋਸਤੀ ਕਰ ਲਈ ਸੀ, ਪਰ ਅਸਲ ਗੱਲ ਅੱਜ ਉਸਦੇ ਸਾਹਮਣੇ ਆਈ ਹੈ। डोरा, हमारी तो इतनी ही सी कहानी थी, मुझे नहीं पता उस रात नवाब मुझे क्या बताने वाला था। सीमा, ये बात तो तुझे मिलकर ही पता चलेगी। मैं चाहती हूँ तुम अभी हवेली जाओ, मुझे मेरे बच्चों की फिक्र है और वो दुर्गा और दासी का कोई भरोसा नहीं। अब तुम्हें जाना होगा डोरा, क्योंकि दुर्गा इस बार चेहरा देखकर ही कोई औरत रखेगी बच्चों के लिए। डोरा, तुम फिक्र मत करो, बच्चे मेरे साथ बिल्कुल सुरक्षित होंगे, ये वादा है आपसे। और बाकी की कहानी मन्ने पूरी करनी है, बस ये बताओ कि दादी कहाँ मिलेगी। सीमा, ये बात तो मैं भूल ही गई, बड़ी मालकिन तो तुम्हारे जाने के बाद गुजर गई। डोरा, क्या? ये तो बहुत। ਡੋਰਾ ਬੋਲੀ, क्या?
ये तो बहुत बुरा हुआ और फिर तो मुझे अभी जाना होगा। सीमा, ठीक सै, और मैं अम्मा के पास जा रही हूँ। मैं शाम को यही मंदिर में रोज पूजा करने आती हूँ। तुम्हें कोई जरूरत पड़े तो शाम के वक्त मिल लेना। ਇਸ ਤੋਂ ਬਾਅਦ ਸੀਮਾ ਨੇ ਬੱਚਿਆਂ ਦੇ ਖਾਣ ਪੀਣ ਬਾਰੇ ਕੁਝ ਗੱਲਾਂ ਸਮਝ ਕੇ ਡੋਰਾ ਨੂੰ ਭੇਜ ਦਿੱਤਾ ਤੇ ਘਰ ਵੀ ਵਾਪਸ ਆ ਗਈ। ਡੋਰਾ ਹੌਲੀ-ਹੌਲੀ ਹਵੇਲੀ ਵੱਲ ਵਧ ਰਹੀ ਸੀ। ਉਸਨੇ ਵੀ ਮੂੰਹ ਤੇ ਪੱਲਾ ਕੀਤਾ ਹੋਇਆ ਸੀ। ਉਸਨੇ ਦੇਖਿਆ ਕਿ ਕੁੰਵਰ ਪ੍ਰਤਾਪ ਬਿਲਕੁਲ ਉੱਪਰ ਖੜਾ ਆਪਣੇ ਧਿਆਨ 'ਚ ਕੁਝ ਸੋਚ ਰਿਹਾ ਸੀ। ਸੀਮਾ ਘਰ ਗਈ। ਉਸਨੇ ਹਰੀ ਮਿਰਚ, ਗੰਢਾ ਕੁੱਟ ਚੁੱਲ੍ਹੇ ਤੇ ਸਬਜ਼ੀ ਨੂੰ ਤੜਕਾ ਲਗਾਉਂਦੇ ਲਗਾਉਂਦੇ ਅੰਮਾ ਨੂੰ ਡੋਰਾ ਨਾਲ ਹੋਈ ਸਾਰੀ ਗੱਲਬਾਤ ਦੱਸੀ। ਅੰਮਾ ਨੇ ਕਿਹਾ, "चलो अच्छा, अब तू भी सेहत का ख्याल रख कर। बच्चे ते अब चल भी रहे हैं, तू ज्यादा फिक्र ना कर। जिनको कोई नहीं होता उनको भी भगवान देखता है। सीमा बोली, ठीक सै अम्मा, वो इनके पापा घर नहीं आए? मंगल, वो तो 2-3 दिन से घर नहीं आया, पड़ा होगा कहीं, आ जाएगा। ਸੀਮਾ ਨੇ ਖਾਣਾ ਬਣਾ ਦੋਵਾਂ ਲਈ ਪਰੋਸਿਆ। ਖਾਣਾ ਖਾ ਦੋਵੇਂ ਸੌਂ ਗਈਆਂ। ਉਧਰ ਡੋਰਾ ਹਵੇਲੀ ਦੇ ਦਰਵਾਜ਼ੇ ਕੋਲੇ ਖੜੀ, ਪਰ ਪਹਿਰੇਦਾਰ ਨੇ ਉਸ ਨੂੰ ਰੋਕਿਆ ਤਾਂ ਉਸਨੇ ਕਿਹਾ ਕਿ ਕੰਮ ਤੇ ਆਈ ਹਾਂ। ਪਹਿਰੇਦਾਰ ਅੰਦਰੋਂ ਆਗਿਆ ਲੈ ਕੇ ਡੋਰਾ ਨੂੰ ਅੰਦਰ ਭੇਜ ਦਿੱਤਾ। ਦੁਰਗਾ ਦੀ ਦਾਸੀ ਨੇ ਉਸ ਨੂੰ ਪੁੱਛਿਆ ਤਾਂ ਡੋਰਾ ਨੇ ਕਿਹਾ, ਕੋਈ ਵੀ ਕੰਮ ਦੇ ਦਿਓ। ਤਾਂ ਦਾਸੀ ਨੇ ਉਸ ਨੂੰ ਘੁੰਗਟ ਚੁਕਾ ਕੇ ਉਸ ਦਾ ਚਿਹਰਾ ਦੇਖ ਪੁੱਛਿਆ ਕਿ ਉਹ ਕਿਹੜੇ ਪਾਸੇ ਤੋਂ ਹੈ ਤੇ ਵਿਆਹੀ ਹੈ ਜਾਂ ਨਹੀਂ। ਡੋਰਾ ਨੇ ਆਪਣਾ ਟਿਕਾਣਾ ਸੀਮਾ ਨਾਲੋਂ ਹੋਰ ਪਾਸੇ ਦਾ ਦੱਸਿਆ ਤੇ ਅਣਵਿਆਹੀ ਦਾ ਵੀ ਦੱਸ ਦਿੱਤਾ। ਦਾਸੀ ਨੇ ਇਹ ਸਾਰਾ ਕੁਝ ਦੁਰਗਾ ਨੂੰ ਜਾ ਦੱਸਿਆ। ਦੁਰਗਾ ਆਪਣੇ ਕਿਸੇ ਕੰਮ 'ਚ ਰੁੱਝੀ ਹੋਈ ਸੀ। ਉਸਨੇ ਦਾਸੀ ਨੂੰ ਕਿਹਾ ਕਿ ਸਭ ਦੇਖਣ ਲਈ ਕਹਿ ਦਿੱਤਾ। ਦਾਸੀ ਨੇ ਸੋਚਿਆ, ਬੱਚਿਆਂ ਲਈ ਠੀਕ ਹੈ, ਨਹੀਂ ਤਾਂ ਕੋਈ ਹੋਰ ਫਿਰ ਤੇ ਆਪਣਾ ਦੁੱਧ ਪਿਲਾ ਦਿਓ। ਉਸਨੇ ਡੋਰਾ ਨੂੰ ਰੱਖ ਲਿਆ। ਉਸਨੇ ਡੋਰਾ ਨੂੰ ਆਉਣ ਜਾਣ ਦਾ ਸਮਾਂ ਦੱਸ ਕੇ ਬੱਚਿਆਂ ਕੋਲੇ ਭੇਜ ਦਿੱਤਾ। ਜਦ ਉਹ ਅੰਦਰ ਗਈ ਤਾਂ ਕੁੰਵਰ ਪ੍ਰਤਾਪ ਬੱਚਿਆਂ ਨਾਲ ਖੇਡ ਰਿਹਾ ਸੀ। ਦਾਸੀ ਡੋਰਾ ਨੂੰ ਛੱਡ ਵਾਪਸ ਆ ਗਈ। ਉਸ ਵਕਤ ਡੋਰਾ ਘੁੰਗਟ ਵਿੱਚ ਸੀ ਤਾਂ ਉੱਥੋਂ ਜਾਣ ਲੱਗਿਆ, ਪਰ ਉਸਨੇ ਡੋਰਾ ਦੇ ਪੈਰਾਂ ਵੱਲ ਦੇਖਿਆ। ਉਸਦੇ ਪੈਰ ਇੱਕ ਝਾਂਜਰ ਸੀ ਤੇ ਉਹ ਵੀ ਉਸਨੇ ਪਹਿਚਾਨ ਲਈ। ਉਸਦੇ ਮੂੰਹੋਂ ਆਪਣੇ ਆਪ ਨਿਕਲਿਆ, ਡੋਰਾ। ਡੋਰਾ ਨੇ ਫਟਾਫਟ ਘੁੰਗਟ ਉਠਾ ਇੱਧਰ ਉੱਧਰ ਦੇਖਿਆ ਤੇ ਚੁੱਪ ਰਹਿਣ ਦਾ ਇਸ਼ਾਰਾ ਕੀਤਾ ਤੇ ਕੁੰਵਰ ਨੂੰ ਹੌਲੀ ਦੇਣੇ ਕਿਹਾ, बाद में आना, मैं अभी अभी आई हूँ, फिर बात करेंगे। ਕੁੰਵਰ ਖੁਸ਼ ਹੋ ਉੱਥੋਂ ਚਲਾ ਗਿਆ। ਡੋਰਾ ਪਿਆਰ ਨਾਲ ਬੱਚਿਆਂ ਦੀ ਸੰਭਾਲ ਕਰਨ ਲੱਗੀ ਤੇ ਉਹਨਾਂ ਕੋਲ ਸੌਂ ਗਈ। ਦਾਸੀ ਤਾਂ ਬੱਚਿਆਂ ਤੋਂ ਭੱਜਦੀ ਹੀ ਰਹਿੰਦੀ ਸੀ। ਉਸਨੇ ਜਦ ਉਹਨਾਂ ਨੂੰ ਸੁੱਤੇ ਪਿਆ ਦੇਖਿਆ ਤਾਂ ਸੋਚਿਆ, ਚਲੋ ਜਾਨ ਛੁੱਟੀ। ਅਗਲੀ ਸਵੇਰ ਸੀਮਾ ਬਾਹਰ ਪਾਣੀ ਭਰਨ ਚਲੀ ਗਈ ਤੇ ਮੰਗਲ ਘਰ ਆਇਆ। ਜਦ ਅੰਮਾ ਨੇ ਉਸ ਨੂੰ ਖਾਣਾ ਪਰੋਸਿਆ ਤੇ ਘਰ ਨਾ ਆਉਣ ਦਾ ਪੁੱਛਿਆ ਤਾਂ ਉਸਨੇ ਢੰਗ ਨਾਲ ਜਵਾਬ ਨਾ ਦਿੱਤਾ। ਸੀਮਾ ਵਾਪਸ ਲੌਟੀ ਤਾਂ ਉਹ ਜਾ ਚੁੱਕਿਆ ਸੀ। ਅੰਮਾ ਨੇ ਉਸ ਦਾ ਵਿਹਾਰ ਸੀਮਾ ਨੂੰ ਦੱਸਿਆ ਤਾਂ ਉਸਨੇ ਕਿਹਾ, ਕੋਈ ਗੱਲ ਨਹੀਂ, ਆਪਾਂ ਕੀ ਕਰ ਸਕਦੇ ਹਾਂ। ਪਰ ਅੰਮਾ ਨੂੰ ਕੁਝ ਵੀ ਠੀਕ ਨਾ ਲੱਗਿਆ। 2-3 ਦਿਨਾਂ ਬਾਅਦ ਡੋਰਾ ਸ਼ਾਮ ਦੇ ਵਕਤ ਸੀਮਾ ਕੋਲੇ ਮੰਦਰ ਪਹੁੰਚੀ। ਬੱਚਿਆਂ ਦੀ ਸਲਾਮਤੀ ਬਾਰੇ ਦੱਸ ਗਈ ਤੇ ਕੁਝ ਹੋਰ ਵੀ ਦੱਸਣਾ ਚਾਹੁੰਦੀ ਸੀ, ਪਰ ਉੱਥੇ ਹਵੇਲੀ ਦੇ ਕੁਝ ਲੋਕ ਮੱਥਾ ਟੇਕਣ ਆ ਗਏ ਸੀ ਤੇ ਡੋਰਾ ਆਪਣਾ ਮੂੰਹ ਢੱਕ ਕੇ ਜਲਦੀ ਉੱਥੋਂ ਚਲੀ ਜਾਂਦੀ ਹੈ।
ਮੰਗਲ 4-5 ਦਿਨਾਂ ਬਾਅਦ ਫਿਰ ਘਰ ਵਾਪਸ ਆਇਆ। ਘੜੇ ਵਿੱਚੋਂ ਪਾਣੀ ਪੀ ਕੇ ਉਹ ਗਹਿਣੇ ਲੱਭਣ ਲੱਗਿਆ। ਉਹਦੇ ਹੱਥ ਸਿਰਫ ਉਸਦੇ ਗਹਿਣੇ ਹੀ ਲੱਗੇ ਤਾਂ ਉਹ ਅੰਮਾ ਕੋਲੇ ਗਿਆ। ਬਾਕੀ ਦੇ ਗਹਿਣੇ ਪੁੱਛੇ ਤਾਂ ਅੰਮਾ ਨੇ ਉਸ ਨੂੰ ਸਖਤ ਹੋ ਕੇ ਕਿਹਾ ਕਿ ਅਸੀਂ ਆਪਣੇ ਹਿੱਸੇ ਦੇ ਗਹਿਣੇ ਵੇਚ ਦਿੱਤੇ ਨੇ, ਜੋ ਸਾਡਾ ਰੋਟੀ ਪਾਣੀ ਚੱਲਦਾ ਰਹੇ। ਸੀਮਾ ਕੋਲ ਵੀ ਕੰਮ ਨਹੀਂ ਤੇ ਤੂੰ ਵੀ ਘਰ ਨਹੀਂ ਆਉਂਦਾ, ਅਸੀਂ ਕਿੱਥੋਂ ਖਾਈਏ? ਮੰਗਲ ਕੁਝ ਨਾ ਕਹਿ ਸਕਿਆ ਤੇ ਚੁੱਪ ਕਰਕੇ ਆਪਣੇ ਗਹਿਣੇ ਬੰਨ੍ਹ ਕੇ ਉੱਥੋਂ ਨਿਕਲ ਗਿਆ। ਹਵੇਲੀ ਵਿੱਚ ਡੋਰਾ ਦਾ ਕੰਮ ਵਧੀਆ ਚੱਲ ਰਿਹਾ ਸੀ। ਸ਼ਾਮ ਨੂੰ ਕੁੰਵਰ ਪ੍ਰਤਾਪ ਦੁਰਗਾ ਤੋਂ ਬਚ ਕੇ ਡੋਰਾ ਦੀ ਝਾਂਜਰ ਬੱਚਿਆਂ ਦੇ ਕਮਰੇ ਵਿੱਚ ਵਾਪਸ ਰੱਖ ਆਇਆ ਤੇ ਬੱਚਿਆਂ ਨੂੰ ਖਿਡਾਉਣ ਲਈ ਬੱਗੀ ਵਿੱਚ ਬੈਠਾ ਡੋਰਾ ਨੂੰ ਬਾਹਰ ਮਿਲਣ ਦਾ ਇਸ਼ਾਰਾ ਕਰਕੇ ਖੁੱਲ੍ਹੇ ਥਾਂ ਵਿੱਚ ਆ ਗਿਆ। ਡੋਰਾ ਆਪਣੀ ਝਾਂਜਰ ਪਹਿਨ ਰਸੋਈ ਵਿੱਚੋਂ ਬੱਚਿਆਂ ਲਈ ਖਾਣਾ ਉਠਾ ਕੇ ਕੰਵਰ ਕੋਲੇ ਪਹੁੰਚ ਗਈ। ਉਹ ਇਸ ਤਰ੍ਹਾਂ ਅਲੱਗ-ਅਲੱਗ ਬੈਠੇ ਗੱਲਾਂ ਕਰ ਰਹੇ ਸਨ ਕਿ ਦੂਰ ਬੈਠੀ ਦੁਰਗਾ ਨੂੰ ਇੰਜ ਲੱਗ ਰਿਹਾ ਕਿ ਡੋਰਾ ਇੱਕ ਬੱਚੇ ਨੂੰ ਪਾਸੇ ਤੇ ਬੈਠੇ ਖਾਣਾ ਖਿਲਾ ਰਹੀ ਹੈ ਤੇ ਕੰਵਰ ਦੂਜੇ ਬੱਚੇ ਨਾਲ ਗੱਲਾਂ ਕਰ ਰਿਹਾ ਹੈ। ਉਹ ਵੀ ਇਸ ਤਰ੍ਹਾਂ ਹੀ ਬੱਚਿਆਂ ਵੱਲ ਮੂੰਹ ਕਰ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰ ਰਹੇ ਸਨ। ਡੋਰਾ ਨੇ ਸਾਰੀ ਗੱਲ ਕੰਵਰ ਨੂੰ ਦੱਸੀ ਕਿ ਉਹ ਕਿਸ ਤਰ੍ਹਾਂ ਇੱਥੇ ਪਹੁੰਚੀ ਅਤੇ ਸੀਮਾ ਨੇ ਕੀ ਕੀ ਬਰਦਾਸ਼ਤ ਕੀਤਾ। ਫਿਰ ਡੋਰਾ ਨੇ ਉਸ ਰਾਤ ਵਾਲੀ ਗੱਲ ਪੁੱਛੀ ਤਾਂ ਕੰਵਰ ਨੇ ਦੱਸਿਆ ਉਹ ਵੀ ਡੋਰਾ ਦੀ ਮਦਦ ਕਰਨਾ ਚਾਹੁੰਦਾ ਸੀ, ਹੋਰ ਕੁਝ ਨਹੀਂ। ਪਰ ਜਦੋਂ ਹੀ ਉਹ ਡੋਰਾ ਨੂੰ ਮਦਦ ਲਈ ਗੱਲ ਦੱਸਣ ਲੱਗਿਆ ਤਾਂ ਹਵੇਲੀ ਵਿੱਚ ਸ਼ੋਰ ਪੈ ਗਿਆ। ਕੰਵਰ ਨੇ ਡੋਰਾ ਨੂੰ ਬੱਚੇ ਅੰਦਰ ਲੈ ਜਾਣ ਲਈ ਕਿਹਾ ਤੇ ਦੁਰਗਾ ਨੂੰ ਆ ਕੇ ਪੁੱਛਤਾਪ ਕੀਤੀ ਤੇ ਪਤਾ ਲੱਗਿਆ ਕਿ ਉਸ ਦੀ ਦਾਸੀ ਕੁਝ ਜੱਦੀ ਗਹਿਣੇ ਤੇ ਪੈਸੇ ਚੁਰਾ ਕੇ ਭੱਜ ਗਈ ਹੈ। ਇਸ ਤੇ ਕੰਵਰ ਪ੍ਰਤਾਪ ਮਨ ਹੀ ਮਨ ਖੁਸ਼ ਹੋਇਆ, ਚਲੋ ਇੱਕ ਬਲਾ ਤਾਂ ਟਲੀ, ਉਸ ਨੂੰ ਕੋਈ ਦੁੱਖ ਨਹੀਂ ਸੀ ਤੇ ਦੁਰਗਾ ਸਾਹਮਣੇ ਝੂਠੇ ਗੁੱਸੇ ਦਾ ਪ੍ਰਗਟਾਵਾ ਕੀਤਾ। ਦਾਸੀ ਆਪਣੇ ਹੱਥਾਂ ਨਾਲ ਦੁਰਗਾ ਨੂੰ ਗਹਿਣੇ ਪਹਿਨਾ ਦਿੰਦੀ ਹੈ ਤਾਂ ਉਸ ਦੀ ਨਜ਼ਰ ਹਰ ਇੱਕ ਚੀਜ਼ ਤੇ ਸੀ। ਉਸ ਨੇ ਪਹਿਲਾਂ ਹੀ ਆਪਣੇ ਮਾਸਟਰ ਪਲਾਨ ਦੀ ਤਿਆਰੀ ਕੀਤੀ ਹੋਈ ਸੀਗੀ, ਇਸ ਕਰਕੇ ਦੁਰਗਾ ਦੀ ਖਾਸ ਬਣ ਕੇ ਰਹਿੰਦੀ ਸੀ। ਦੁਰਗਾ ਤੋਂ ਆਪਣੀ ਸਭ ਤੋਂ ਨੇੜਲੀ ਦਾਸੀ ਤੋਂ ਇਹ ਉਮੀਦ ਨਹੀਂ ਸੀ। ਉੱਪਰੋਂ ਉਸਦੇ ਖੁਦ ਦੇ ਪੇਕੇ ਘਰ ਦੇ ਗਹਿਣੇ ਲੈ ਜਾਣਾ ਉਸ ਤੋਂ ਬਰਦਾਸ਼ਤ ਨਹੀਂ ਹੋ ਰਿਹਾ ਸੀ, ਤਾਂ ਉਸਨੇ ਤੁਰੰਤ ਆਪਣੇ ਆਦਮੀਆਂ ਨੂੰ ਉੱਥੋਂ ਲੱਭਣ ਲਈ ਭੇਜਿਆ ਸੀ। ਉੜਦੀ ਉਡਾਉਂਦੀ ਗੱਲ ਸੀਮਾ ਤੱਕ ਵੀ ਪਹੁੰਚੀ ਸੀ। ਉਸਦੀ ਅੰਮਾ ਝੱਟ ਸਮਝ ਗਈ ਤੇ ਸੀਮਾ ਨੂੰ ਵੀ ਦੱਸਿਆ ਕਿ ਜ਼ਰੂਰ ਮੰਗਲ ਵੀ ਉਸ ਨਾਲ ਹੋਵੇਗਾ, ਇਸ ਲਈ ਕੱਲ੍ਹ ਘਰ ਆ ਗਹਿਣੇ ਲੈ ਗਿਆ। ਤਾਂ ਸੀਮਾ ਨੇ ਹੈਰਾਨ ਹੋ ਪੁੱਛਿਆ ਕਿ ਇਸ ਤਰ੍ਹਾਂ ਹੋਇਆ ਸੀ ਕੱਲ੍ਹ? ਤਾਂ ਅੰਮਾ ਨੇ ਉਸ ਨੂੰ ਕਿਹਾ, ਫਿਕਰ ਨਾ ਕਰ, ਅੱਧ ਤੋਂ ਜ਼ਿਆਦਾ ਗਹਿਣੇ ਮੈਂ ਪਹਿਲਾਂ ਹੀ ਲੁਕੋ ਦਿੱਤੇ ਸਨ ਜੋ ਕਿਸੇ ਸਮੇਂ ਆਪਣੇ ਕੰਮ ਆ ਸਕਣ। ਇਹ ਸੁਣ ਸੀਮਾ ਘਰ ਦਾ ਬਾਕੀ ਕੰਮ ਕਰਨ ਲੱਗੀ। ਰੋਟੀ ਪਾਣੀ ਕਰਦਿਆਂ ਸ਼ਾਮ ਹੋ ਗਈ। ਉਹ ਅੰਮਾ ਨੂੰ ਦੱਸ ਕੇ ਰੋਜ਼ ਦੀ ਤਰ੍ਹਾਂ ਸੀਮਾ ਲਾਲਟੈਨ ਚੁੱਕ ਮੰਦਰ ਪੂਜਾ ਲਈ ਚਲੀ ਗਈ, ਜਿੱਥੇ ਉਹ ਪੂਜਾ ਕਰਕੇ ਸੇਵਾ ਕਰਨ ਦੇ ਨਾਲ ਡੋਰਾ ਦਾ ਵੀ ਇੰਤਜ਼ਾਰ ਕਰਦੀ। ਡੋਰਾ ਆਪਣੇ ਮੌਕੇ ਦੇ ਹਿਸਾਬ ਨਾਲ ਉੱਥੋਂ ਨਿਕਲ ਵੀ ਆਉਂਦੀ ਤੇ ਨਾ ਵੀ ਆਉਂਦੀ। ਇਸੇ ਤਰ੍ਹਾਂ ਉਹ ਕਦੇ-ਕਦਾਈ ਆ ਕੇ ਹਵੇਲੀ ਅਤੇ ਬੱਚਿਆਂ ਦੀ ਖਬਰਸਾਰ ਦੇ ਜਾਂਦੀ ਸੀ। ਹਵੇਲੀ ਵਿੱਚ ਵੀ ਹੌਲੀ-ਹੌਲੀ ਪੜਤਾਲ ਕਰਨ ਦਾ ਪਤਾ ਲੱਗ ਗਿਆ ਤੇ ਮੰਗਲ ਵੀ ਦਾਸੀ ਨਾਲ ਹੀ ਹੈ। ਡੋਰਾ ਇਸ ਗੱਲ ਖਬਰ ਪਹਿਲਾਂ ਹੀ ਸੀਮਾ ਨੂੰ ਮੰਦਰ ਵਿੱਚ ਦੇ ਆਈ ਸੀ, ਪਰ ਸੀਮਾ ਨੇ ਕਿਹਾ ਸੀ ਕਿ ਉਸ ਨੂੰ ਕੋਈ ਫਰਕ ਨਹੀਂ ਪੈਂਦਾ, ਉਸ ਨੂੰ ਤਾਂ ਆਪਣੇ ਬੱਚੇ ਚਾਹੀਦੇ ਹਨ। ਤਾਂ ਡੋਰਾ ਨੇ ਦੱਸਿਆ ਕਿ ਬੱਚੇ ਵੀ ਹੁਣ ਖਾਂਦੇ ਪੀਂਦੇ ਘੱਟ ਨੇ, ਕਿਉਂਕਿ ਮਾਂ ਨੂੰ ਦੇਖਿਆ ਕਈ ਦਿਨ ਹੋ ਚੁੱਕੇ ਸਨ।
ਸੀਮਾ ਲਈ ਹਵੇਲੀ ਅੰਦਰ ਜਾਣਾ ਮੁਸ਼ਕਲ ਸੀ, ਇਸ ਲਈ ਉਹ ਚਿੰਤਤ ਹੋ ਗਈ ਸੀ। ਹੁਣ ਤਾਂ ਉਸਨੇ ਡੋਰਾ ਨੂੰ ਕਿਹਾ ਕਿ ਉਹ ਹੀ ਕਿਸੇ ਤਰੀਕੇ ਬੱਚਿਆਂ ਨੂੰ ਮੰਦਰ ਲੈ ਕੇ ਆਵੇ। ਡੋਰਾ ਕੁਝ ਸੋਚਣ ਦਾ ਕਹਿ ਕੇ ਉੱਥੋਂ ਚਲੀ ਗਈ। ਉਸ ਨੂੰ ਵੀ ਪਤਾ ਸੀ ਕਿ ਬੱਚਿਆਂ ਦਾ ਬਾਹਰ ਆਉਣਾ ਨਾਮੁਮਕਿਨ ਹੈ। ਸੀਮਾ ਵੀ ਆਪਣੀ ਲਾਲਟਨ ਚੁੱਕ ਕੇ ਵਾਪਸ ਘਰ ਆ ਗਈ। ਉਸਨੇ ਅੰਮਾ ਨੂੰ ਦੱਸਿਆ ਕਿ ਉਹੀ ਹੈ ਜੋ ਉਹਨਾਂ ਨੇ ਸੋਚਿਆ ਸੀ। ਹਵੇਲੀ ਵਿੱਚ ਵੀ ਪਤਾ ਲੱਗ ਗਿਆ ਕਿ ਮੰਗਲ ਵੀ ਦਾਸੀ ਨਾਲ ਹੈ ਤੇ ਉੱਪਰੋਂ ਬੱਚੇ ਵੀ ਉਸ ਨੂੰ ਬਹੁਤ ਯਾਦ ਕਰ ਰਹੇ ਹਨ। ਕੁਝ ਸਮਝ ਨਹੀਂ ਆ ਰਿਹਾ ਕਿ ਕੀ ਕਰੇ। ਹੋ ਸਕਦਾ ਡੋਰਾ ਕਿਸੇ ਤਰੀਕੇ ਉਹਨਾਂ ਨੂੰ ਮੰਦਰ ਲੈ ਆਏ। ਇਹ ਗੱਲ ਸੁਣ ਕੇ ਅੰਮਾ ਨੇ ਸੀਮਾ ਨੂੰ ਕਿਹਾ ਕਿ ਮੇਰਾ ਕਮਰਾ ਬਹੁਤ ਗੰਦਾ ਹੋਇਆ ਪਿਆ, ਤੂੰ ਜਲਦੀ ਨਾਲ ਉੱਠ ਤੇ ਮਿੱਟੀ ਭਿਉਂ ਕੇ ਇੱਥੇ ਲਗਾ ਦੇ। ਸੀਮਾ ਹੈਰਾਨ ਹੋਈ ਤੇ ਬੋਲੀ, "अम्मा, मैं थारे को क्या बता रही हूँ और आप ये माटी की बात।" अम्मा, "मैंने जो कहा वो कर, बाकी की बात बाद में, जल्दी मैं अभी शुरू करूं।" सीमा, "पर अम्मा, रात होने वाली है।" अम्मा, "मुझे अभी ये काम चाहिए, बाकी बाद में पता चल जाएगा तुझे।" ਇਸ ਤੋਂ ਬਾਅਦ ਅੰਮਾ ਬਾਹਰ ਦਰਵਾਜ਼ੇ ਕੋਲੇ ਬੈਠ ਬਾਹਰ ਵੱਲ ਦੇਖਣ ਲੱਗੀ। ਸੀਮਾ ਨੇ ਮੰਜਾ ਬਾਹਰ ਕੱਢ ਜਲਦੀ ਮਿੱਟੀ ਤਿਆਰ ਕਰ ਲਗਾਉਣੀ ਸ਼ੁਰੂ ਕੀਤੀ। ਅੰਮਾ ਕਦੀ ਮਿੱਟੀ ਲੱਗਦੀ ਦੇਖਦੀ, ਕਦੇ ਬਾਹਰ ਵੱਲ। ਅੱਧੀ ਮਿੱਟੀ ਲੱਗ ਚੁੱਕੀ ਸੀ ਕਿ ਬਾਹਰੋਂ ਕੁਝ ਖੜਕਾ ਆਉਣ ਲੱਗਿਆ। ਸੀਮਾ ਦੇ ਹੱਥ ਮਿੱਟੀ ਵਾਲੇ ਸਨ ਕਿ ਕੁਝ ਆਦਮੀ ਉਹਨਾਂ ਦੇ ਘਰ ਵੜ ਅੰਮਾ ਨੂੰ ਮੰਗਲ ਬਾਰੇ ਪੁੱਛਣ ਲੱਗੇ। ਸੀਮਾ ਵੀ ਜਲਦੀ ਨਾਲ ਹੱਥ ਸਾਫ਼ ਕਰਕੇ ਅੰਮਾ ਨਾਲ ਆ ਕੇ ਖੜ ਗਈ। ਅੰਮਾ ਨੇ ਕਿਹਾ ਕਿ ਉਹਨਾਂ ਨੂੰ ਕੁਝ ਨਹੀਂ ਪਤਾ, ਉਹ ਅੰਦਰ ਚਲੇ ਗਏ। ਸਮਾਨ ਇੱਧਰ ਉੱਧਰ ਖਿਲਾਰ ਦਿੱਤਾ, ਕੁਝ ਹੱਥ ਨਾ ਲੱਗਿਆ। ਅੰਮਾ ਦੇ ਕਮਰੇ ਦੀ ਮਿੱਟੀ ਲੱਗੀ ਕਾਰਨ ਉਧਰ ਜ਼ਿਆਦਾ ਦਖਲ ਨਾ ਦਿੱਤਾ। ਫਿਰ ਉਹ ਅੰਮਾ ਤੇ ਸੀਮਾ ਨੂੰ ਨਾਲ ਲੈ ਕੇ ਤੁਰ ਗਏ। ਉਹਨਾਂ ਨੂੰ ਕਿਹਾ ਕਿ ਉਹ ਤੁਹਾਨੂੰ ਹਵੇਲੀ ਬੁਲਾਇਆ ਗਿਆ ਹੈ। ਸੀਮਾ ਡਰ ਗਈ ਸੀ। ਅੰਮਾ ਉਸ ਨੂੰ ਹਿੰਮਤ ਰੱਖਣ ਲਈ ਕਿਹਾ। ਹਵੇਲੀ ਪਹੁੰਚੇ ਤਾਂ ਦੁਰਗਾ ਉਹਨਾਂ ਨਾਲ ਸਖਤੀ ਨਾਲ ਪੇਸ਼ ਆਈ ਤੇ ਆਪਣੇ ਗਹਿਣੇ ਮੰਗਣ ਲਈ ਕਿਹਾ ਤਾਂ ਅੰਮਾ ਨੇ ਦੱਸਿਆ ਕਿ ਉਹ ਤਾਂ ਸਾਥੋਂ ਵੀ ਖੋਹ ਕੇ ਲੈ ਗਿਆ। ਡੋਰਾ ਵੀ ਪਾਸੇ ਖੜ੍ਹ ਦੇਖ ਰਹੀ ਸੀ। ਸੀਮਾ ਨੂੰ ਦੇਖ ਉਸ ਨੂੰ ਇੱਕ ਤਰਕੀਬ ਸੁੱਝੀ। ਉਸਨੇ ਅੰਮਾ ਨੂੰ ਚੱਕਰ ਆਉਣ ਦਾ ਇਸ਼ਾਰਾ ਕੀਤਾ। ਇਸ ਤੋਂ ਪਹਿਲਾਂ ਦੁਰਗਾ ਕੁਝ ਬੋਲਦੀ, ਅੰਮਾ ਸੀਮਾ ਨੂੰ ਪਾਣੀ ਪਾਣੀ ਕਹਿ ਕੇ ਹੇਠਾਂ ਡਿੱਗ ਪਈ। ਸੀਮਾ ਘਬਰਾ ਗਈ ਕਿ ਅੰਮਾ ਨੂੰ ਸੰਭਾਲਣ ਲੱਗੀ। ਅੰਮਾ ਨੇ ਉਸ ਨੂੰ ਫਿਰ ਪਾਣੀ ਲਈ ਕਿਹਾ ਤੇ ਬੇਹੋਸ਼ ਹੋਣ ਦਾ ਨਾਟਕ ਕੀਤਾ। ਸੀਮਾ ਦੇ ਕੁਝ ਸਮਝ ਨਾ ਆਇਆ ਤੇ ਉਹ ਘਬਰਾ ਕੇ ਰਸੋਈ ਵੱਲ ਭੱਜ ਗਈ। ਜਦ ਉਹ ਭੱਜ ਕੇ ਰਸੋਈ ਵਿੱਚ ਗਈ ਤਾਂ ਇੱਧਰ-ਉੱਧਰ ਦੇਖ ਗਲਾਸ ਚੁੱਕ ਘੜੇ ਤੋਂ ਪਾਣੀ ਪਾਇਆ ਸੀ ਕਿ ਕਿਸੇ ਨੇ ਉਸ ਦੀ ਬਾਂਹ ਫੜ ਲਈ। ਉਸ ਦੇ ਦੁਬਾਰਾ ਸਾਹ ਰੁਕ ਗਏ। ਗਲਾਸ ਘੜੇ ਵਿੱਚ ਹੀ ਲਟਕ ਰਿਹਾ ਸੀ। ਸੀਮਾ ਨੇ ਜਦ ਪੁੱਛਿਆ ਕੌਣ, ਤਾਂ ਡੋਰਾ ਨੇ ਆਪਣਾ ਘੁੰਘਟ ਹਟਾ ਉਸ ਨੂੰ ਕਿਹਾ ਕਿ ਜਲਦੀ ਮੇਰੇ ਨਾਲ ਕੱਪੜੇ ਬਦਲ। ਸੀਮਾ ਅੰਮਾ ਨੂੰ ਦੱਸਣ ਲੱਗੀ ਤਾਂ ਡੋਰਾ ਨੇ ਕਿਹਾ, ਉਸ ਨੂੰ ਸਭ ਪਤਾ, ਉਹ ਆਪੇ ਦੇਖ ਲਊ। ਸੀਮਾ ਦੇ ਪੱਲੇ ਜ਼ਿਆਦਾ ਕੁਝ ਨਾ ਪਿਆ। ਉਹ ਜਲਦੀ-ਜਲਦੀ ਇੱਕ ਦੂਜੇ ਦਾ ਲਿਬਾਸ ਬਦਲ ਲਿਆ। ਡੋਰਾ ਨੇ ਸੀਮਾ ਨੂੰ ਬੱਚਿਆਂ ਵੱਲ ਭੇਜ ਦਿੱਤਾ। ਪਾਣੀ ਲੈ ਕੇ ਅੰਮਾ ਕੋਲੇ ਆ ਗਈ। ਅੰਮਾ ਦੇ ਚਿਹਰੇ ਤੇ ਪਾਣੀ ਛਿੜਕਾ ਹੋਸ਼ 'ਚ ਲਿਆਂਦਾ। ਅੰਮਾ ਉੱਠ ਕੇ ਦਾਸੀ ਨੂੰ ਗਾਲਾਂ ਦੇਣ ਤੋਂ ਤੇ ਰੋਣ ਦਾ ਨਾਟਕ ਕਰਨ ਲੱਗੀ। ਉਹ ਉਸ ਦੇ ਪੁੱਤਰ ਨੂੰ ਭਜਾ ਕੇ ਲੈ ਗਈ। ਸਾਨੂੰ ਮਿਲੇ ਗਹਿਣੇ ਵੀ ਹੜੱਪ ਲਏ। ਸਾਡੇ ਤਾਂ ਬੱਚੇ ਵੀ ਨਹੀਂ ਮਿਲੇ ਤੇ ਗਹਿਣੇ ਵੀ ਹੱਥੋਂ ਗਏ। ਇਹ ਸੁਣ ਦੁਰਗਾ ਨੇ ਸੋਚਿਆ ਕੁੰਵਰ ਨੂੰ ਕੁਝ ਪਤਾ ਨਾ ਚੱਲ ਜਾਵੇ, ਤਾਂ ਉਹਨਾਂ ਨੂੰ ਜਲਦੀ-ਜਲਦੀ ਉੱਥੋਂ ਜਾਣ ਲਈ ਕਿਹਾ।
ਰਾਤ ਵੀ ਪੈ ਚੁੱਕੀ ਸੀ। ਹਵੇਲੀ ਚੋਂ ਬਾਹਰ ਆ ਡੋਰਾ ਨੇ ਅੰਮਾ ਨੂੰ ਕਿਹਾ ਕਿ ਚਲੋ ਅੱਜ ਕੀ ਰਾਤ ਸੀਮਾ ਸਭ ਸੰਭਾਲ ਲਵੇ, ਬਾਕੀ ਕੱਲ੍ਹ ਦੇਖਦੇ ਹਾਂ ਕੀ ਬਣਦਾ। ਉਹ ਘਰ ਚਲੀਆਂ ਗਈਆਂ। ਡੋਰਾ ਨੇ ਅੰਦਰ ਜਾ ਕੇ ਦੇਖਿਆ ਕਿ ਅੰਮਾ ਦੇ ਕਮਰੇ ਵਿੱਚ ਅੱਧੀ ਮਿੱਟੀ ਲੱਗਣ ਵਾਲੀ ਰਹਿ ਗਈ ਸੀ। ਉਸਨੇ ਜਦ ਇਸ ਬਾਰੇ ਪੁੱਛਿਆ ਤਾਂ ਅੰਮਾ ਨੇ ਕਿਹਾ, ਇਸ ਨੂੰ ਪੂਰਾ ਕਰਨ ਲਈ ਹੁਣ ਕੋਈ ਜ਼ਰੂਰਤ ਨਹੀਂ। ਡੋਰਾ ਨੇ ਫਿਰ ਪੁੱਛਿਆ ਤਾਂ ਅੰਮਾ ਨੇ ਦੱਸਿਆ, ਪਹਿਲਾਂ ਮੰਗਲ ਘਰ ਗਹਿਣੇ ਲੱਭ ਰਿਹਾ ਸੀ, ਪਰ ਉਸਨੇ ਸੀਮਾ ਦੇ ਹਿੱਸੇ ਆਉਂਦੇ ਗਹਿਣੇ ਵੇਚਣ ਦਾ ਕਹਿ ਕੇ ਉਸ ਨੂੰ ਟਾਲ ਦਿੱਤਾ। ਜਦ ਅੱਜ ਸੀਮਾ ਨੇ ਮੰਦਰ ਜਾ ਕੇ ਆ ਕੇ ਦੱਸਿਆ ਤੇ ਮੰਗਲ ਵੀ ਸੱਚਮੁੱਚ ਭੱਜ ਚੁੱਕਿਆ ਸੀ, ਤਾਂ ਉਹ ਝੱਟ ਸਮਝ ਗਈ ਸੀ ਕਿ ਹੁਣ ਹਵੇਲੀ 'ਚ ਉਹਨਾਂ ਦੇ ਘਰ ਦੀ ਛਾਣਬੀਨ ਹੋਊ, ਜਿਸ ਕਰਕੇ ਉਸਨੇ ਜਲਦੀ ਨਾਲ ਸੀਮਾ ਦੇ ਤੋਂ ਮੰਜੇ ਹੇਠ ਮਿੱਟੀ ਲਵਾਉਣੀ ਸ਼ੁਰੂ ਕਰ ਦਿੱਤੀ ਸੀ। ਜਦ ਤੱਕ ਆਦਮੀ ਆਏ ਤਾਂ ਉਹ ਮਿੱਟੀ ਵਾਲੇ ਹਿੱਸੇ ਵੱਲ ਨਾ ਜਾ ਸਕੇ, ਕਿਉਂਕਿ ਆਪਣੇ ਮੰਜੇ ਹੇਠ ਹੀ ਅੰਮਾ ਨੇ ਗਹਿਣੇ ਕਿਸੇ ਭਾਂਡੇ ਵਿੱਚ ਪਾ ਕੇ ਦੱਬ ਦਿੱਤੇ ਸੀ। ਫਿਰ ਅੰਮਾ ਨੇ ਡੋਰਾ ਨੂੰ ਕਿਹਾ ਕਿ ਉਹ ਹੁਣ ਜ਼ਿਆਦਾ ਸਮਾਂ ਗਹਿਣੇ ਸੁਰੱਖਿਅਤ ਨਹੀਂ ਰੱਖ ਸਕਦੀ ਤੇ ਸੀਮਾ ਨੂੰ ਵੀ ਇਹਨਾਂ ਵਿੱਚ ਕੋਈ ਦਿਲਚਸਪੀ ਨਹੀਂ, ਪਰ ਮੈਂ ਚਾਹੁੰਦੀ ਹਾਂ ਕਿ ਕਿਉਂ ਨਾ ਬੱਚਿਆਂ ਦੇ ਭਵਿੱਖ ਲਈ ਕੰਮ ਆ ਸਕਣ, ਨਾਲੇ ਇਹ ਕਿਹੜਾ ਕੋਈ ਚੋਰੀ ਦੇ ਨੇ। ਆਖਿਰ ਉਸ ਰਾਤ ਬੱਚਿਆਂ ਦਾ ਮੁੱਲ ਹੀ ਲਗਾਇਆ ਸੀ ਭਾਵੇਂ ਦੁਰਗਾ ਨੇ, ਪਰ ਫਿਰ ਵੀ ਇਹ ਬੱਚਿਆਂ ਦੇ ਕਿਸੇ ਕੰਮ ਹੀ ਲਾਵਾਂਗੇ। ਅਗਰ ਸੀਮਾ ਨੇ ਇਹ ਦੇਖ ਲਏ ਤਾਂ ਮੈਨੂੰ ਪਤਾ ਉਸ ਨੂੰ ਚੰਗੇ ਵੀ ਨਹੀਂ ਲੱਗਣਾ ਤੇ ਉਸ ਨੇ ਇਹਨਾਂ ਨੂੰ ਕਿਸੇ ਖੂਹੀ ਖਾਤੇ ਵਿੱਚ ਸੁੱਟ ਦੇਣਾ। ਤਾਂ ਡੋਰਾ ਨੇ ਕਿਹਾ ਕਿ ਭਾਵੇਂ ਉਸ ਰਾਤ ਦੇ ਮੁੱਲ ਲਈ ਇਹ ਗਹਿਣੇ ਕੋਈ ਖਾਸ ਅਹਿਮੀਅਤ ਨਹੀਂ ਰੱਖਦੇ, ਖਾਸ ਕਰਕੇ ਸੀਮਾ ਲਈ ਤਾਂ ਬਿਲਕੁਲ ਵੀ ਨਹੀਂ, ਪਰ ਦਾਦੀ ਹੋਣ ਦੇ ਨਾਤੇ ਤੁਹਾਡੀ ਫਿਕਰ ਵੀ ਜਾਇਜ਼ ਹੈ। ਤੇ ਖੂਹ ਚੋਂ ਰੇਤਾ ਆਇਆ, ਕਿਉਂ ਨਾ ਹੁਣ ਆਪਾਂ ਇਹਨੂੰ ਖੂਹ ਵਿੱਚ ਹੀ ਲੁਕਾ ਦਈਏ। ਅੰਮਾ ਨੂੰ ਵੀ ਇਹ ਗੱਲ ਜਚ ਗਈ। ਉਸਨੇ ਡੋਰਾ ਨੂੰ ਕਿਹਾ ਕਿ ਖੂਹ ਵਿੱਚ ਤਾਂ ਪਾਣੀ ਹੈ, ਤਾਂ ਡੋਰਾ ਨੇ ਅੰਮਾ ਨੂੰ ਕਿਹਾ ਕਿ ਉਹ ਇੱਕ ਲੋਹੇ ਦਾ ਭਾਰੀ ਭਾਂਡਾ ਬਣਾ ਦੇਵੇ। ਅੰਮਾ ਨੇ ਇਸੇ ਤਰ੍ਹਾਂ ਹੀ ਕੀਤਾ। ਘਰ ਪਿਆ ਬਾਕੀ ਸਮਾਨ ਬਣਾਉਣ ਵਾਲਾ ਲੋਹਾ ਲੈ ਉਸ ਨੂੰ ਕੁੱਟ-ਕੁੱਟ ਇੱਕ ਵਧੀਆ ਕਾਲਾ ਡੱਬਾ ਬਣਾ ਦਿੱਤਾ, ਕਿਉਂਕਿ ਉਹਨਾਂ ਲਈ ਇਹ ਆਮ ਕੰਮ ਸੀ। ਡੋਰਾ ਖਾਣਾ ਬਣਾਉਣ ਲੱਗ ਗਈ ਸੀ। ਅੰਮਾ ਨੇ ਗਹਿਣੇ ਕੱਢ ਡੱਬੇ 'ਚ ਪਾ ਦਿੱਤੇ ਤੇ ਮਿੱਟੀ ਉੱਤੇ ਹੱਥ ਫੇਰ-ਫੇਰ ਸਹੀ ਕਰ ਦਿੱਤਾ। ਡੋਰਾ ਨੇ ਅੰਮਾ ਨੂੰ ਖਾਣਾ ਖਾਣ ਲਈ ਕਿਹਾ, ਪਰ ਉਸਨੇ ਕਿਹਾ ਕਿ ਪਹਿਲਾਂ ਇਹ ਕੰਮ ਕਰ ਆਈਏ, ਖਾਣਾ ਤਾਂ ਆ ਕੇ ਵੀ ਖਾਧਾ ਜਾਊ। ਉਹ ਦੋਵੇਂ ਇੱਕ ਦੂਜੇ ਨਾਲ ਹਨੇਰੇ ਵਿੱਚ ਜੰਗਲ ਵੱਲ ਚੱਲ ਪਈਆਂ। ਖੂਹ ਕੋਲ ਜਾ ਕੇ ਡੋਰਾ ਨੇ ਡੱਬਾ ਇੱਧਰ-ਉੱਧਰ ਦੇਖ ਡੱਬਾ ਖੂਹ ਵਿੱਚ ਸੁੱਟ ਦਿੱਤਾ। ਭਾਰੀ ਹੋਣ ਕਰਕੇ ਉਹ ਹੇਠਾਂ ਬੈਠ ਗਿਆ। ਖੂਹ ਦੇ ਉੱਪਰ ਜੰਗਲ ਦੇ ਦਰੱਖਤਾਂ ਦਾ ਝੁੰਡ ਹਰ ਵਕਤ ਰਹਿੰਦਾ, ਜਿਸ ਕਰਕੇ ਪਾਣੀ ਕਾਲਾ ਹੀ ਦਿਖਾਈ ਦਿੰਦਾ ਸੀ, ਤਾਂ ਡੱਬੇ ਦਾ ਵੀ ਪਤਾ ਨਹੀਂ ਚੱਲ ਸਕਦਾ ਸੀ। ਘਰ ਆ ਕੇ ਉਹਨਾਂ ਨੇ ਸੁੱਖ ਨਾਲ ਰੋਟੀ ਖਾਧੀ ਤੇ ਸੌਂ ਗਈ। ਦੁਰਗਾ ਨੇ ਸੀਮਾ ਨੂੰ ਉਸ ਸਮੇਂ ਹੀ ਦੇਖਿਆ ਸੀ ਜਦ ਦਾ ਉਹ ਬੱਚਿਆਂ ਨੂੰ ਜਨਮ ਦੇਣ ਤੋਂ ਬਾਅਦ ਹਵੇਲੀ 'ਚੋਂ ਚਲੀ ਗਈ ਸੀ ਤੇ ਉਹ ਸਮਝਦੀ ਸੀ ਕਿ ਸੀਮਾ ਉਸ ਦਿਨ ਦੀ ਅੱਜ ਹੀ ਆਪਣੀ ਅੰਮਾ ਨਾਲ ਹਵੇਲੀ ਆਈ ਸੀ, ਪਰ ਉਸ ਨੂੰ ਇਹ ਨਹੀਂ ਸੀ ਪਤਾ ਕਿ ਸੀਮਾ ਤਾਂ ਹਵੇਲੀ ਹੀ ਆਉਂਦੀ ਰਹੀ ਤੇ ਆਪਣੇ ਬੱਚਿਆਂ ਨੂੰ ਵੀ ਆਪਣੇ ਹੱਥੀਂ ਪਾਲਦੀ ਰਹੀ। ਹੁਣ 2 ਸਾਲ ਹੋਣ ਵਾਲੇ ਸਨ ਤੇ ਦੁਰਗਾ ਦੀ ਸੱਸ ਕਾਰਨ ਹੀ ਸਾਰਾ ਕੁਝ ਵਧੀਆ ਚੱਲ ਰਿਹਾ ਸੀ, ਪਰ ਉਸ ਤੋਂ ਬਾਅਦ ਸੀਮਾ ਲਈ ਬਹੁਤ ਔਖਾ ਸੀ। ਪਰ ਉਸ ਨੇ ਦੁੱਧ ਵੀ ਛੁਡਾ ਦਿੱਤਾ, ਬਾਕੀ ਖਾਣਾ ਖਵਾਉਂਦੀ ਰਹਿੰਦੀ ਸੀ, ਜਿਸ ਕਾਰਨ ਜ਼ਿਆਦਾ ਡਰ ਵੀ ਨਹੀਂ ਸੀ। ਕੰਵਰ ਪ੍ਰਤਾਪ ਚੋਰੀ-ਚੋਰੀ ਉਸਦੇ ਕਮਰੇ ਵੱਲ ਆਇਆ। ਸੀਮਾ ਬੱਚਿਆਂ ਨਾਲ ਸੌਂ ਰਹੀ ਸੀ। ਉਹ ਉਸ ਨੂੰ ਹੌਲੀ-ਹੌਲੀ ਡੋਰਾ ਡੋਰਾ ਕਹਿ ਕੇ ਉਠਾ ਰਿਹਾ ਸੀ, ਪਰ ਸੀਮਾ ਨੇ ਜਲਦੀ ਉੱਠ ਕੇ ਆਪਣਾ ਚਿਹਰਾ ਦਿਖਾਇਆ ਤੇ ਨਵਾਬ ਨੂੰ ਪੂਰੀ ਗੱਲ ਦੱਸੀ। ਉਹ ਉਸ ਨੂੰ ਮਾਫ਼ ਕਰਨਾ ਕਹਿ ਕੇ ਜਾਣ ਲੱਗਿਆ ਤਾਂ ਸੀਮਾ ਨੇ ਦੱਸਿਆ ਕਿ ਡੋਰਾ ਕੱਲ੍ਹ ਸ਼ਾਮ ਨੂੰ ਮੰਦਰ 'ਚ ਮਿਲੂਗੀ। ਕੰਵਰ ਪ੍ਰਤਾਪ ਸਮਝ ਗਿਆ ਤੇ ਉੱਥੋਂ ਚਲਾ ਗਿਆ।
ਜਦੋਂ ਉਹ ਬਾਹਰ ਆਇਆ ਤਾਂ ਉੱਥੋਂ ਲੰਘਦੀ ਦੁਰਗਾ ਨੇ ਉਸ ਨੂੰ ਦੇਖ ਲਿਆ। ਉਸਨੇ ਖਿੜਕੀ ਰਾਹੀਂ ਦੇਖਿਆ ਕਿ ਬੱਚੇ ਤੇ ਉਹ ਔਰਤ ਸੌਂ ਰਹੀ। ਦੁਰਗਾ ਕੁੰਵਰ ਪ੍ਰਤਾਪ ਤੇ ਨਜ਼ਰ ਰੱਖਣ ਲੱਗ ਗਈ। ਅਗਲੀ ਸਵੇਰੇ ਨਾਸ਼ਤਾ ਕਰ ਕੁੰਵਰ ਇੱਧਰ-ਉੱਧਰ ਗੇੜਾ ਮਾਰਨ ਲੱਗਿਆ। ਦੁਰਗਾ ਦੀ ਨਜ਼ਰ ਉਸ ਤੇ ਹੀ ਸੀ। ਬੱਚਿਆਂ ਲਈ ਖਾਣਾ ਲੈ ਕੇ ਜਾਂਦੀ ਸੀਮਾ ਨੂੰ ਦੁਰਗਾ ਨੇ ਰਸਤੇ ਵਿੱਚ ਹੀ ਰੋਕ ਲਿਆ। ਉਸਨੇ ਉਸ ਨੂੰ ਚਿਹਰੇ ਤੋਂ ਪੱਲਾ ਹਟਾਉਣ ਲਈ ਕਿਹਾ। ਕੁੰਵਰ ਵੀ ਪਾਸੇ ਖੜਾ ਦੇਖ ਰਿਹਾ ਸੀ। ਜਦ ਪੱਲਾ ਹਟਿਆ ਤਾਂ ਡੋਰਾ ਸਾਹਮਣੇ ਸੀ। ਦੁਰਗਾ ਨੇ ਉਸ ਨੂੰ ਜਾਣ ਲਈ ਕਿਹਾ ਤਾਂ ਕੁੰਵਰ ਨੇ ਸਾਹਮਣੇ ਆ ਕੇ ਡੋਰਾ ਨੂੰ ਦੁਰਗਾ ਦਾ ਸ਼ੱਕ ਕੱਢਣ ਲਈ ਜਾਣ-ਬੁੱਝ ਕੇ ਕਿਹਾ, "बच्चे ठीक तो है? रात खाना नहीं खा रहे थे। जब मैं आया तो आप सभी सो रहे थे।" ਤਾਂ ਉਸਨੇ ਹਾਂ ਵਿੱਚ ਸਿਰ ਹਿਲਾਈ ਤੇ ਚਲੀ ਗਈ। ਦੁਰਗਾ ਨੂੰ ਵੀ ਲੱਗਿਆ ਕਿ ਉਹ ਗਲਤ ਸੋਚ ਰਹੀ ਸੀ। ਸੀਮਾ ਰਸੋਈ ਵਿੱਚ ਖੜੀ ਮੁਸਕਰਾ ਰਹੀ ਸੀ। ਤੁਹਾਨੂੰ ਕਹਾਣੀ ਕਿਵੇਂ ਲੱਗੀ? ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਸਤਿ ਸ੍ਰੀ ਅਕਾਲ ਜੀ।